ਹੁਣ ਵਾਪਸੀ ਦੀ ਵਾਰੀ ਆ ਚੁੱਕੀ ਆ। ਹਰਸ਼ ਬੋਸ ਢੋਲਕੀ ਵਜਾਉਂਦਾ ਆ ਪੂਰੇ ਜੋਰਾਂ ਸ਼ੋਰਾਂ ਨਾਲ।
3 ਵਜੇ ਉੱਠਣਾ ਪੈਣ ਡਿਆ ਬਾਬੇ ਦੀ।
3 ਵਜੇ ਉੱਠਣਾ ਪੈਣ ਡਿਆ ਵਾ।
ਹਾਂਜੀ।
ਤੇ ਆਪਣੇ ਜੰਤਰ ਮੰਤਰ ਕਿੱਥੇ ਤੁਹਾਡਾ?
ਜੰਤਰ ਮੰਤਰ ਕਿਹੜਾ ਹੁੰਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਅੱਜ ਜੀ ਟਾਈਮ ਹੋ ਚੁੱਕਿਆ ਆ 4:08 ਹੋਏ ਆ, ਸਵੇਰ ਸਵੇਰ ਦਾ ਟਾਈਮ ਆ। ਤੇ ਅੱਜ ਮਾਰਨਿੰਗ ਟਾਈਮ ਆਪਾਂ ਜਾ ਰਹੇ ਹਾਂ, ਪ੍ਰਭਾਤ ਫੇਰੀ ਤੇ ਜਾ ਰਹੇ ਹਾਂ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਲਈ ਨਿਕਲ ਰਹੀ ਆ। ਤੇ ਚਲੋ ਚੱਲਦੇ ਹਾਂ, ਅੱਜ ਫਲਾਹੀ ਸਾਹਿਬ ਜਾਏਗੀ। ਜੇ ਚੈਨਲ ਤੇ ਨਵੇਂ ਜੇ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ ਚੱਲਦੇ ਹਾਂ। ਲਓ ਵੀ ਮਿੱਤਰੋ, ਅਗਮ ਵੀ ਆ ਚੁੱਕਿਆ ਆ। ਅਗਮ, ਗੁੱਡ ਮਾਰਨਿੰਗ।
Good morning.
ਚਲੋ ਚੱਲੀਏ ਪ੍ਰਭਾਤ ਫੇਰੀ ਤੇ। ਲਓ ਵੀ ਮਿੱਤਰੋ, ਹਰਸ਼ ਵੀ ਆ ਚੁੱਕਿਆ ਆ। ਹੋਰ ਹਰਸ਼, ਕੀ ਹਾਲ ਚਾਲ ਆ?
ਵਧੀਆ ਭਾਜੀ।
ਵਧੀਆ। ਐਨੂੰ ਵੇਖ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਖਾਂ ਮੇਰੀਆਂ ਸੁੱਜੀਆਂ ਨਹੀਂ ਹਨ ਕਿਉਂਕਿ ਮੈਂ ਪੂਰੀ ਰਾਤ ਦਾ ਸੁੱਤਾ ਹੀ ਨਹੀਂ ਆ। ਅਖੰਡ ਪਾਠ ਸਾਹਿਬ ਰਖਾਇਆ ਸੀ, ਇਸ ਕਰਕੇ ਲਾਗੇ ਬੈਠਾ ਸੀ ਉੱਥੇ।
ਹਾਂ, ਮਗਰ ਕੁਬਰ ਵੀ ਆ ਚੁੱਕਿਆ। ਹੋਰ ਕੀ ਹਾਲ ਚਾਲ ਆ?
हमें बहुत गर्व हो रहा है कि हमें भी ਐਨਕ नहीं लगी।
ਇੱਧਰ ਸਾਹਮਣੇ ਮਿੱਤਰੋ ਤੁਸੀਂ ਵੇਖ ਸਕਦੇ, ਸੰਗਤਾਂ ਕਾਫੀ ਆ ਚੁੱਕੀਆਂ। ਚਲੋ ਚਾਲੇ ਪਾਉਂਦੇ ਆ। ਇੱਥੇ ਰਾਜਾ ਵੀ ਖਲੋਤਾ ਹੈ। ਹੋਰ ਰਾਜਾ, ਕੀ ਹਾਲ ਚਾਲ ਆ? ਵਧੀਆ। ਤੇ ਆਓ ਆਪਣੀ ਪ੍ਰਭਾਤ ਫੇਰੀ ਵੀ ਚਾਲੂ ਹੋਣ ਲੱਗੀ ਆ। ਜੰਮਾ ਡਾਊਨ ਆ ਗਿਆ ਵਾ। ਸਤਿ ਸ੍ਰੀ ਅਕਾਲ ਬੁਲਾਏ ਸਾਰਿਆਂ ਨੂੰ। ਪ੍ਰਭਾਤ ਫੇਰੀ ਚਾਲੂ ਹੋ ਚੁੱਕੀ ਆ। ਇਹ ਸਿੱਧੀ ਫਲਾਹੀ ਸਾਹਿਬ ਜਾਣੀ ਆ ਹੁਣ। ਮਗਰ ਉਹ ਰਿਸ਼ਕੇ ਤੇ ਰੱਖਿਆ ਆ, ਸ਼ਬਦ ਪੂਰੇ ਪੜ੍ਹਨ ਡੇ ਆ। ਫਲਾਹੀ ਸਾਹਿਬ ਦੇ ਆਪਾਂ ਗੇਟ ਲਾਗੇ ਆ ਚੁੱਕੇ ਆ। ਹੁਣ ਫਲਾਹੀ ਸਾਹਿਬ ਪਹੁੰਚਣ ਵਾਲੇ ਆ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਹਾਂਜੀ ਵੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ ਫਲਾਹੀ ਸਾਹਿਬ ਆ ਚੁੱਕੇ ਆ।
ਮੇਰੀ ਮੇਰੀ ਲਾਈ ਆ, ਨਾਨਕ ਨਾਮ ਧਿਆਲੋ ਜੀ, ਪ੍ਰਭਾਤ ਫੇਰੀ ਆਈ ਆ, ਨਾਨਕ ਨਾਮ ਧਿਆਲੋ।
ਆਪਾਂ ਪਹੁੰਚ ਗਏ ਆ ਫਲਾਹੀ ਸਾਹਿਬ। ਸਾਰੀ ਆਪਣੀ ਸੰਗਤ ਆ ਰਹੀ ਆ ਤੇ
ਆਪਣੀ ਨਹੀਂ, ਗੁਰੂ ਸਾਹਿਬ ਦੀ ਸੰਗਤ।
ਗੁਰੂ ਸਾਹਿਬ ਸਾਰੇ, ਮੇਰੀ ਵੀ ਆ ਕਿ ਸੰਗਤ।
ਤੇਰੀ ਕਿਉਂ ਆ ਓਏ? ਆਪਣੇ ਭੋਲੇ ਜਸ਼ਨ ਭਾਜੀ ਆ ਚੁੱਕੇ ਨੇ, ਆਪਣੇ ਭੋਲੇ ਜਸ਼ਨ ਭਾਜੀ ਆ ਚੁੱਕੇ ਨੇ, ਜਿਹੜੇ ਮਾਸਾ ਨਹੀਂ ਬੋਲਦੇ ਤੇ ਉਹ ਜਿਹੜੇ ਸਭ ਤੋਂ ਜ਼ਿਆਦਾ ਬੋਲਦੇ ਨੇ, ਉਹ ਸਾਹਮਣੇ ਖਲੋਤੇ। ਜ਼ੂਮ ਕਰਕੇ ਵਿਖਾਇਆ ਜਾਏ, ਕੈਮਰਾਮੈਨ ਜਲਦੀ ਫੋਕਸ ਕਰੋ। ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਪਹਿਲਾਂ ਵਾ ਜੰਮਾ ਹੈਗਾ ਵਾ, ਫਿਰ ਜਸ਼ਨ ਵਾ, ਫਿਰ ਰਾਜਾ ਵਾ, ਫਿਰ ਲੰਮਾ ਚੌੜਾ ਆਦਮੀ ਆ, ਉਹਦੇ ਗਿੱਟੇ ਦਾੜ੍ਹੀ ਆ। ਹੋ ਗਿਆ ਭਾਜੀ, ਕੀ ਹਾਲ ਚਾਲ ਨੇ? ਹਾਏ, ਕਿੱਦਾਂ ਕਰਨ ਡਿਆ ਮਾਮਾ?
ਹੁਣ ਵੀ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਅੰਦਰ। ਚਲੋ ਵੀ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਅੰਦਰ। ਹਰਸ਼ ਆਪਣਾ ਪੂਰਾ ਅੱਗੇ ਗਾਈਡ ਕਰਦਾ ਹੋਇਆ।
ਵੀ ਮਿੱਤਰੋ, ਆਪਣੇ ਭਾਜੀ ਚਿਮਟੇ ਦੀ ਸੇਵਾ ਇੱਥੇ ਪੂਰੀ ਨਿਭਾ ਰਹੇ ਆ।
ਕਿੱਧਰੋਂ?
ਤੇ ਹੋਰ ਭਾਜੀ?
ਹਾਂਜੀ, ਵਧੀਆ।
ਕਿੱਦਾਂ ਦਾ ਲੱਗਣ ਡਿਆ ਪ੍ਰਭਾਤ ਫੇਰੀ ਤੇ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ। ਅੱਜ ਆਪਾਂ ਗੁਰਦੁਆਰਾ ਫਲਾਹੀ ਸਾਹਿਬ
ਧਿਆਨ ਨਾਲ ਵੇਖ।
3 ਵਜੇ ਉੱਠਣਾ ਪੈਣ ਡਿਆ ਬਾਬੇ ਦੀ ਕਿਰਪਾ।
3 ਵਜੇ ਉੱਠਣਾ ਪੈਣ ਡਿਆ ਵਾ।
ਹਾਂਜੀ।
ਤੇ ਆਪਣੇ ਜੰਤਰ ਮੰਤਰ ਕਿੱਥੇ ਤੁਹਾਡਾ?
ਜੰਤਰ ਮੰਤਰ ਕਿਹੜਾ ਹੁੰਦਾ ਵਾ?
ਲਫਾਫਾ।
ਨਹੀਂ ਭਰਾ।
ਉਹ ਕੰਮ ਦੀ ਅਸੀਂ ਮਾਫੀ ਰੱਖੀ ਆ।
ਲਫਾਫਾ।
ਉਹ ਕੰਮ ਦੇ ਭਾਈ।
ਠੀਕ ਠੀਕ ਆ ਭਾਜੀ।
ਲੈਂਦੇ ਆ ਨਾ।
ਅੱਛਾ ਅੱਛਾ, ਠੀਕ ਠੀਕ ਆ।
ਹੁਣ ਵਿੱਚ ਗੋਬਿੰਦ ਸਰਦਾਰ ਵਾਂਗੂ ਪ੍ਰਮੋਸ਼ਨ ਕਰਦੇ ਇੱਥੇ, ਨਹੀਂ ਤਾਂ ਕੋਈ ਕਿੱਲ ਨਹੀਂ ਹੈਗੇ।
ਮੈਂ ਕਿਹਾ ਹੁਣ ਅਗਲੇ ਘਰ ਪਕੌੜੇ ਮਿਲਣੇ ਆ ਤਾਂ ਕਿਹਾ।
ਸਾਬੀ ਭਾਜੀ ਕੋ ਆ।
ਚਲੋ ਚਲੋ, ਕੋਈ ਨਹੀਂ, ਉੱਥੋਂ ਲਫਾਫੇ ਦਾ ਇੰਤਜ਼ਾਮ ਕਰ ਲਾਂਗੇ।
ਹਾਂਜੀ ਹਾਂਜੀ। ਆਹ ਘਰ ਜਿਹੜਾ ਫਲਾਹੀ ਸਾਹਿਬ ਦੇ ਬਿਲਕੁਲ ਸਾਹਮਣੇ ਆ।
ਕਿੱਧਰ ਯਾਰ ਆਉਣ ਡਿਆ।
ਤੇ ਇੱਥੇ ਪ੍ਰਭਾਤ ਫੇਰੀ ਆ। ਚਲੋ ਅੰਦਰ ਚੱਲਦੇ ਆ। ਹਰਸ਼ ਨੇ ਵੀ ਇੱਥੇ ਚਿਮਟਾ ਫੜ ਲਿਆ। ਹਰਸ਼ ਪੂਰੀ ਸੇਵਾ ਚਿਮਟੇ ਦੀ ਨਿਭਾਉਂਦਾ। ਨਾਲ ਸਾਹਮਣੇ ਸ਼ਬਦ ਚੱਲਣ ਡੇ ਆ। ਇੱਥੇ ਗੱਫੇ ਖੁੱਲ੍ਹੇ ਮਿਲੇ ਨੇ, ਦੋ ਕੇਲੇ ਤੇ ਨਾਲ ਇਹ ਸੇਬ। ਇੱਧਰ ਬ੍ਰੈਡ ਪਕੌੜੇ ਮਿਲੇ ਸੀ ਤੇ ਉਹ ਹਰਸ਼ ਨੇ ਖਾ ਲਏ ਆ।
ਤੈਨੂੰ ਕਿਹਾ ਵੀ ਜਦੋਂ ਮੈਂ ਖਾਣ ਡਿਆ ਨਾ ਬੰਦ ਕਰ ਦਿਆ ਕਰ।
ਇੱਧਰ ਵੇਖੋ ਸਾਹਮਣੇ, ਬਾਕੀ ਸਾਰੀ ਸੰਗਤ ਵਿਹਲੀ ਹੋ ਗਈ ਆ, ਗਲਾਸੀਆਂ ਫੜ ਲਈਆਂ, ਹੁਣ ਚਾਹ ਆਉਣੀ ਆ।
ਸਾਬੀ ਭਾਜੀ ਵੱਲ ਜ਼ੂਮ ਕਰ ਅੱਗੇ।
ਬ੍ਰੈਡ ਪਕੌੜੇ ਸਾਰਿਆਂ ਨੂੰ ਮਿਲ ਗਏ ਆ।
ਉਹ ਭਾਈ ਵੱਲ ਜ਼ੂਮ ਕਰ, ਉਹ ਭਾਜੀ।
ਭਾਜੀ ਕਹਿਣ ਡੇ।
ਉਹ ਭਾਜੀ ਸਾਹਮਣੇ ਕੱਪ ਦਿਖਾਉਣ ਡੇ, ਕਹਿੰਦੇ ਕੱਪ ਵੇਖ ਲਓ ਸਾਡਾ। ਆਓ ਜਿਹੜੇ ਸਾਹਮਣੇ ਭਾਜੀ ਆ, ਉਹ ਬਹੁਤੇ ਐਂਡ ਵਾ ਤੇ ਉਹਨਾਂ ਕੱਪ ਕੱਪ ਫੜੇ ਆ, ਨਜ਼ਾਰੇ ਪੂਰੇ ਲੈਣ ਡੇ ਆ ਤੇ
ਲਓ ਵੀ ਮਿੱਤਰੋ, ਬਾਬੇ ਨੇ ਸਾਡੇ ਨਾਲ ਧੱਕਾ ਕਰਤਾ ਵਾ, ਸਾਨੂੰ ਗਲਾਸੀ ਨਹੀਂ ਦੇ ਕੇ ਗਿਆ। ਹੁਣ ਆਪਾਂ ਚਾਹ ਕਿੱਦਾਂ ਪੀਣੀ ਆ? ਪਿੱਛੇ ਚਾਹ ਵਾਲਾ ਵੀ ਆ ਗਿਆ ਬਾਬਾ। ਹੈਂ?
ਬੁੱਕਾਂ ਕਰੋ, ਬੁੱਕਾਂ।
ਕੋਈ ਨਹੀਂ, ਆ ਗਿਆ ਬਾਬਾ, ਬਾਬੇ ਨੂੰ ਮੈਂ ਕਹਿਣਾ ਵਾ। ਲਓ ਵੀ ਮਿੱਤਰੋ, ਇੱਥੇ ਆਪਣਾ ਜੰਤਰ ਮੰਤਰ ਫੁੱਲ ਹੋ ਗਿਆ ਵਾ, ਚਾਹ ਆਪਾਂ ਪੀ ਲਈ ਆ। ਹੁਣ ਹਰਸ਼ ਦਾ ਜੰਤਰ ਮੰਤਰ ਨਹੀਂ ਫੁੱਲ ਹੋਇਆ। ਆ ਉਧਰ ਪਕੌੜੇ ਜਾਣ ਡੇ ਆ, ਪਕੌੜੇ ਵੇਖਦੇ ਕਿੱਧਰ ਮਿਲਦੇ ਆ। ਆਓ ਜਸਬੀਰ ਵੱਲ ਵੇਖ, ਹੈ ਹਰਸ਼, ਜਸਬੀਰ ਵੱਲ ਵੇਖ, ਕਿੱਡੇ ਚਾਵਾਂ ਨਾਲ ਖਾਣ ਹੈ।
ਚਾਹ ਪੀਣ ਡਿਆ ਵਾ।
ਚਾਹ ਪੀਣ ਡਿਆ ਵਾ, ਨਾਲ ਪਕੌੜੇ ਵੀ। ਆਓ ਵੇ ਜੰਤਰ ਮੰਤਰ ਰੱਖਿਆ ਹੈ, ਉਹ ਵੇ ਜੈਕਟਾਂ ਜੀ।
ਵਾਹ ਵਾਹ।
ਹਾਂਜੀ ਮਿੱਤਰੋ, ਹੁਣ ਵਾਪਸੀ ਦੀ ਵਾਰੀ ਆ ਚੁੱਕੀ ਆ ਤੇ ਜਰਾ ਇੱਧਰ ਵੇਖੋ, ਹਰਸ਼ ਬੋਸ ਢੋਲਕੀ ਵਜਾਉਂਦਾ ਆ ਪੂਰੇ ਜੋਰਾਂ ਸ਼ੋਰਾਂ ਨਾਲ। ਆਪਣੇ ਹਰਸ਼ ਵੀਰ ਨਾਲ ਇੱਧਰ ਜਸਬੀਰ ਬੋਸ, ਆਪਣੇ ਸਾਰੇ ਹੀ। ਆਓ ਰੋਹਿਤ ਵੀਰ, ਆਪਣਾ ਲਿਫਾਫਾ ਪੂਰਾ ਭਰ ਗਿਆ ਆ ਤੇ ਇੱਧਰ ਰੋਹਿਤ, ਰੋਹਿਤ, ਤੇਰਾ ਲਿਫਾਫਾ ਕਿੱਥੇ ਆ? ਹੈਂ, ਲਿਫਾਫਾ ਕਿਉਂ ਨਹੀਂ ਲਿਆਂਦਾ ਯਾਰ? ਲਿਫਾਫਾ ਲਿਆਈ ਦਾ ਵਾ ਕਿ?
ਮੈਂ ਲੈ ਕੇ ਆਇਆ।
ਹਾਂ, ਲਿਆਈ ਦਾ ਵਾ ਯਾਰ। ਆਹ ਵੇਖ ਇੱਧਰ ਆਪਣਾ ਲਿਫਾਫਾ ਪੂਰਾ ਫੁੱਲ ਹੋ ਗਿਆ ਵਾ। ਇਹ ਕੇਲੇ, ਸੇਬ, ਬ੍ਰੈਡ ਪਕੌੜੇ ਸਭ ਇਹਦੇ ਵਿੱਚ ਆ।
ਜਦ ਗੁਰੂ ਨਾਨਕ ਜੀ
ਇਹ ਮਾਨਕੋਂ ਵਾ?
ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ।
ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ
ਹਾਂਜੀ ਮਿੱਤਰੋ, ਹੁਣ ਘਰ ਆ ਚੁੱਕੇ ਆ ਆਪਾਂ ਤੇ ਹਜੇ ਟਾਈਮ ਹੋਇਆ ਵਾ ਘੜੀ ਤੇ 6:30 ਹੋਏ ਆ ਤੇ ਮਤਲਬ ਵੀ 4 ਕੁ ਵਜੇ ਗਏ ਸੀ, 6:30 ਆ ਗਏ ਆ। ਇੱਥੇ ਐਂਡ ਕਰਦੇ ਆ ਨਹੀਂ ਤੇ।